ਪੰਜਾਬੀਓ, ਜੇ ਤੁਹਾਡੇ ਕੋਲ ਚੰਗੀ ਜ਼ਮੀਨ ਆ, ਚੰਗੇ ਪੈਸੇ ਨੇ, ਤਾਂ ਕਿਉਂ ਦਰਿੰਦਿਆਂ ਦੇ ਹੱਥੋਂ ਕਤਲ ਕਰਾਈ ਜਾਂਦੇ ਆਪਣੇ ਸੋਹਣੇ ਸੁਨੱਖੇ ਪੁੱਤ? ਵੀਹ ਪੱਚੀ ਲੱਖ ਲਾ ਕੇ ਜੇ ਇੱਥੇ ਹੀ ਕੰਮ ਖੋਲ੍ਹਤਾ ਹੋਵੇ ਤਾਂ ਡੱਬਿਆਂ 'ਚ ਬੰਦ ਹੋ ਕੇ ਨਾ ਆਉਣ ਮਾਵਾਂ ਦੇ ਪੰਜਾਬੀ ਪੁੱਤ। ਇਸੇ ਤਰ੍ਹਾਂ ਸੱਠ ਕਿੱਲਿਆਂ ਦੇ ਸਾਬਕਾ ਸਰਪੰਚ ਨੇ ਮਾੜੀ ਕਿਸਮਤ ਨੂੰ ਆਪਣੇ ਹੀਰੇ ਵਰਗਾ ਪੁੱਤ ਕੈਨੇਡਾ ਭੇਜਿਆ ਸੀ ਕਿ ਚੱਲ ਉੱਥੇ ਜਾ ਕੇ ਆਪਣਾ ਵਧੀਆ ਕੰਮ ਕਰ ਲੂ। ਪੜ੍ਹਾਈ ਦੇ ਨਾਲ-ਨਾਲ ਜਸ਼ਨਦੀਪ ਮਾਨ ਕੰਮ ਵੀ ਕਰਨ ਲੱਗ ਗਿਆ ਸੀ। ਟਿਮ ਹੋਰਟਨ ਦੇ ਵਿੱਚ ਲੋਡਿੰਗ ਦਾ ਕੰਮ ਕਰਦੇ ਨੂੰ ਕਈ ਮਹੀਨੇ ਹੋ ਗਏ ਸੀ। ਮਾਪਿਆਂ ਨੂੰ ਉਮੀਦ ਵੀ ਸੀ ਕਿ ਚੱਲ ਹੁਣ ਜ਼ਿਆਦਾ ਟਾਈਮ ਨਹੀਂ ਲੱਗਦਾ, ਹੁਣ ਤਾਂ ਸਾਡਾ ਪੁੱਤ ਜਲਦੀ ਪੈਰਾਂ ਤੇ ਹੋ ਜਾਊ। ਪਰ ਕੀ ਪਤਾ ਸੀ ਕਿ ਨਸਲੀ ਦੁਸ਼ਮਣ ਘਾਤ ਲਾਈ ਬੈਠੇ ਨੇ। ਟਿਮ ਹੋਰਟਨ ਤੇ ਕੰਮ ਕਰਦੇ ਹੋਏ ਇੱਕ ਗੋਰਾ ਟਰੱਕ ਲੈ ਕੇ ਆਉਂਦਾ ਸੀ ਉੱਥੇ। ਹਾਲਾਂਕਿ ਅੱਗੇ ਕਦੇ ਉਸ ਨਾਲ ਬਹੁਤੀ ਗੱਲ ਨਹੀਂ ਹੁੰਦੀ ਸੀ, ਪਰ ਇਸ ਵਾਰ ਨੌਜਵਾਨ ਦੀ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ। ਇਹ ਗੱਲ ਐਨੀ ਵੱਧ ਗਈ ਕਿ ਉਸ ਗੋਰੇ ਨੇ ਦਰਿੰਦਗੀ ਭਰਿਆ ਕਦਮ ਚੁੱਕ ਲਿਆ। ਹੱਥ 'ਚ ਫੜੇ ਹੋਏ ਕਟਰ ਦੇ ਨਾਲ ਹੀ ਉਸ ਪੰਜਾਬੀ ਨੌਜਵਾਨ ਤੇ ਹਮਲਾ ਕਰ ਦਿੱਤਾ। ਹੈਵਾਨ ਉਦੋਂ ਤੱਕ ਮਾਰਦਾ ਰਿਹਾ ਜਦੋਂ ਤੱਕ ਜਸ਼ਨਦੀਪ ਦੀ ਮੌਤ ਨਹੀਂ ਹੋ ਗਈ।
ਘਟਨਾ ਜੀ ਸਾਨੂੰ ਤਾਂ ਜੀ ਉਧਰੋਂ ਆ ਕੇ ਮੈਸੇਜ ਆਇਆ ਜੀ ਇਹ ਗੱਲ ਦਾ ਵੀ ਤੁਹਾਡੇ ਬੇਟੇ ਦਾ ਕਤਲ ਹੋ ਗਿਆ ਜੀ।
ਹੂੰ ਕਿੱਥੇ ਬੱਚਾ ਗਿਆ ਸੀ ਜੀ?
ਤੇ ਇਨਵਰਟਨ ਤੇ ਜੀ ਬੇਟਾ।
ਹਾਂਜੀ, ਕਿੰਨਾ ਟਾਈਮ ਪਹਿਲਾਂ ਗਿਆ ਸੀ ਜੀ?
ਤੇ ਹੈ ਜੀ, ਇਹ ਗਿਆ ਜੀ ਇੱਥੋਂ ਸਾਡੇ ਕੋਲੋਂ ਛੇ ਦਸੰਬਰ ਨੂੰ ਘਰੋਂ ਗਿਆ, ਸੱਤ ਦੀ ਫਲਾਈਟ ਤੀ ਜੀ ਇਹਦੀ, ਤੇ ਸਾਰੇ ਅੱਠ ਕੁ ਮਹੀਨੇ ਹੋਇਆ।
ਕਿੰਨਾ ਟਾਈਮ ਪਹਿਲਾਂ? ਹੂੰ
ਪਰ ਮੈਂ ਤਾਂ ਇਹੀ ਗੱਲ ਕਹਿਣਾ ਵੀ ਜੇ ਬੱਚਾ ਭੇਜਣਾ ਆਪਾਂ ਤਾਂ ਵਧੀਆ ਡਿਗਰੀ ਕਰਾ ਕੇ ਉਹਨੂੰ ਬੱਚੇ ਨੂੰ ਭੇਜੀਏ, ਉਹਨੂੰ ਉਹਦੇ ਬਾਰੇ ਨੌਲੇਜ ਆਵੇ।
ਹੂੰ
ਜਿਹੜਾ ਆਪਾਂ ਬਾਲ ਪਲੱਸ ਟੂ ਤੋਂ ਬਾਅਦ ਬੱਚਾ ਭੇਜਦੇ ਹਾਂ, ਨਾ ਤਾਂ ਉਹਨੂੰ ਪਤਾ ਹੁੰਦਾ ਉਹਦੇ ਬਾਰੇ ਕਿਸੇ ਗੱਲ ਦਾ, ਨਾ ਉਹਨੂੰ ਆਪਦੇ ਬਗਾਨੇ ਦਾ ਪਤਾ ਹੁੰਦਾ, ਉਹਨੂੰ ਪਤਾ ਨਹੀਂ ਵੀ ਉਹਦਾ ਕੀ ਕਰ ਦੇਵੇ। ਉਹ ਆਪਣਾ ਬੱਚਾ ਇਸੇ ਕਰਕੇ ਉਹਨੇ ਭਰੋਸੇ 'ਚ ਲੈ ਕੇ ਕਤਲਾ ਕੀਤਾ ਗਿਆ। ਹਾਂ ਜੀ,
ਕੀ ਘਟਨਾ ਪਤਾ ਲੱਗਿਆ ਤੁਹਾਨੂੰ, ਹੁਣ ਤੱਕ ਜਾਣਕਾਰੀ ਮਿਲੀ, ਕਿਵੇਂ ਹੋਇਆ?
ਸਾਨੂੰ ਤਾਂ ਜੀ ਇੱਥੋਂ ਜਾਣਕਾਰੀ ਇਹ ਮਿਲਿਆ ਜੀ, ਉਹ ਟ੍ਰਿਮ ਤੇ ਕੰਮ ਕਰਦਾ ਤੇ ਉੱਥੋਂ ਸਮਾਨ ਲਾਹ ਰਿਹਾ ਸੀ ਟਰਾਲੇ 'ਚੋਂ। ਉਹਦੀ ਜ਼ਿੰਮੇਵਾਰੀ ਆ ਵੀ ਟਰਾਲੇ 'ਚੋਂ ਸਮਾਨ ਲਾਹੁਣ ਦੀ, ਥੱਲਿਓਂ ਉਹ ਤੇ ਕੁਦਰਤੀ ਵੀ ਉਹਨੇ ਬੜਿਆ ਬੜੂ ਕੇ ਕਿਵੇਂ ਨਾ ਕਿਵੇਂ ਕਰਕੇ ਵੀ ਟਰਾਲੇ ਦੇ ਵਿੱਚ ਵਾੜ ਲਿਆ। ਟਰਾਲੇ ਦੇ ਵਿੱਚ ਵਾੜ ਕੇ ਉਹਨੇ ਕਤਲ ਕਰ ਦਿਆ ਉਹਦਾ। ਕਤਲ ਕਰਕੇ ਬਾਹਰੇ ਸਿੱਟ ਕੇ ਕਹਿੰਦਾ ਵੀ ਮੇਰੇ ਤੋਂ ਬਾਈ ਗੋਡ ਮੇਰੇ ਤੋਂ ਇਹਦਾ ਕਤਲ ਹੋ ਗਿਆ।
ਹੂੰ ਮਤਲਬ ਅਫਸੋਸ ਕਰ ਰਿਹਾ ਸੀ ਜਾਂ ਕਹਿ ਰਿਹਾ ਸੀ ਜਾਂ?
ਆਪ ਉਹਨੇ ਮਨਜ਼ੂਰ ਕਰਿਆ ਜੀ, ਅਪਸੈਟ ਕਰ ਰਿਹਾ ਜੀ।
ਹੂੰ ਅੱਛਾ ਜੀ, ਤੇ ਕੀ ਕਹੋਗੇ, ਇਕਲੌਤੇ ਬੱਚੇ ਨੇ, ਇੱਕ ਇੱਕ ਬੱਚੇ ਨੇ ਆਪਣੇ ਜੀ।
ਮੈਂ ਤਾਂ ਜੀ ਹੁਣ ਸਾਰਾ ਬੱਚਿਆਂ ਨੂੰ ਇਹੀ ਕਹਿੰਦਾ ਵੀ ਆਪਣੇ ਬੱਚੇ ਭੇਜੋ ਨਾ ਜੀ, ਆਪਾਂ ਇੰਨੇ ਪਾਲ ਪੋਸ ਕੇ ਬਹੁਤ ਮਿਹਨਤ ਕਰਕੇ ਬੱਚਿਆਂ ਨੂੰ ਪਾਲਦੇ ਹਾਂ, ਤੇ ਜੇ ਭੇਜਣਾ ਤਾਂ ਉਹਨੂੰ ਵਧੀਆ ਡਿਗਰੀ ਪ੍ਰੋਪਰ ਕਰਾ ਕੇ ਭੇਜੋ।
ਕੀ ਕਾਰਨ ਕੀ ਲੱਗਦਾ ਜੀ ਆਪਣੇ ਬੱਚਿਆਂ ਨੂੰ ਪੰਜਾਬੀਆਂ ਦੇ ਨਾਲ ਜਾਂ ਫਿਰ ਦਸਤਾਰਧਾਰੀਆਂ ਦੇ ਨਾਲ ਅਜਿਹਾ ਕਿਉਂ?
ਹਾਂ ਜੀ, ਉਹਨਾਂ ਨੂੰ ਪੱਗ ਵਾਲਿਆਂ ਨਾਲ ਨਫ਼ਰਤ ਆਈ ਜ਼ਿਆਦਾ ਤਾਂ ਸਾਨੂੰ ਜਿਹੜੇ ਹਿਸਾਬ 'ਚ ਲੱਗਿਆ ਵੀ ਸਾਡੇ ਬੱਚੇ ਨਾਲ ਇਹੀ ਕਾਰਨ ਹੋਇਆ ਵੀ ਉਹ ਪੱਗ ਬੰਨ੍ਹਦਾ ਸੀ, ਪੱਗ ਕਰਕੇ ਨਫ਼ਰਤ ਨਾਲ ਹੀ ਹੋਇਆ ਇਹ।
ਬਿਲਕੁਲ ਜੀ, ਲੱਗਦਾ ਆਰੋਪ
ਹਾਂ ਜੀ, ਬਾਕੀ ਹੁਣ ਉੱਥੇ ਪਤਾ ਲੱਗੂ ਜੀ ਜਿਹੜੀ ਵੀ ਕੀ ਪੋਜੀਸ਼ਨ ਆ, ਕੀ ਗੱਲਬਾਤ।
ਆਰੋਪੀ ਨੂੰ ਸਖਤ ਲੱਗਦਾ ਸਜ਼ਾ ਹੋਵੇ ਤਾਂ ਜੋ ਹੋਰਾਂ ਨੂੰ ਪਤਾ ਲੱਗੇ ਜੀ ਅੱਗੇ।
ਹਾਂ ਜੀ, ਆਰੋਪੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ, ਅਸੀਂ ਤਾਂ ਕਹਿੰਦੇ ਜੀ।
ਪਤਾ ਲੱਗਾ ਕਿੱਥੇ ਦਾ ਰਹਿਣ ਵਾਲਾ ਸੀ ਉਹ ਬੰਦਾ ਜੀ
ਉਹ ਯੂਕਰੇਨ ਦਾ ਦੱਸਦੇ ਨੇ ਜੀ, ਗੋਰਾ।
ਜਿਹਨੇ ਕਤਲ ਕੀਤਾ ਜੀ?
ਹਾਂਜੀ ਹਾਂਜੀ।
ਇਹਦੇ ਬਾਰੇ ਦੇਖੋ ਜੀ, ਦੁੱਖ ਤਾਂ ਸਾਡੇ ਸਾਰੇ ਪਿੰਡ ਨੂੰ ਆ, ਸਾਰੇ ਇਲਾਕੇ ਨੂੰ ਆ, ਲੇਕਿਨ ਜਿਸ ਤਰ੍ਹਾਂ ਅਸੀਂ ਬਾਹਰ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੋ ਰਹੇ ਹਾਂ, ਤਾਂ ਸਾਨੂੰ ਆਪਦੇ ਫੈਸਲਿਆਂ ਤੇ ਆਪਦੇ ਬੱਚਿਆਂ ਨੂੰ ਭੇਜਣ ਬਾਰੇ ਪੁਨਰ ਵਿਚਾਰ ਕਰਨਾ ਚਾਹੀਦਾ ਵੀ ਕੀ ਅਸੀਂ ਉੱਥੇ ਜਾ ਕੇ ਸੇਫ ਵੀ ਹਾਂ। ਮੈਨੂੰ ਤਾਂ ਇੰਝ ਲੱਗਦਾ ਵੀ ਅਸੀਂ ਇੱਥੇ ਨਾਲੋਂ ਵੀ ਜ਼ਿਆਦਾ ਉੱਥੇ ਅਨਸੇਫ ਹਾਂ। ਇੱਥੇ ਦੀ ਇੱਥੇ ਤਾਂ ਇਹੋ ਜਿਹੀ ਘਟਨਾ ਕਦੇ ਸੁਣੀ ਨਹੀਂ ਕਿ ਪੰਜਾਬ 'ਚ ਕਿਸੇ ਬੱਚੇ ਨਾਲ ਹੋਏ ਨੇ। ਹੁਣ ਤੱਕ ਦੀਆਂ ਜੋ ਰਿਪੋਰਟਾਂ ਮਿਲੀਆਂ ਨੇ, ਉਹਦੇ ਮੁਤਾਬਕ ਤਾਂ ਇਹ ਗੱਲ ਕਲੀਅਰ ਆ ਵੀ ਬੱਚਾ ਸਾਡਾ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੋਇਆ, ਤੇ ਸਾਨੂੰ ਇਹਦੇ ਬਾਰੇ ਦੁਬਾਰੇ ਤੋਂ ਸੋਚਣਾ ਚਾਹੀਦਾ। ਆਪਦੇ ਬੱਚੇ ਅਸੀਂ ਭੇਜੇ ਹੋਏ ਨੇ ਸਾਰਿਆਂ ਨੇ, ਤੇ ਵੀ ਇਹ ਸਾਡਾ ਕੀ ਭਵਿੱਖ ਆ, ਇਹਦੇ ਬਾਰੇ ਪੁਨਰ ਵਿਚਾਰ ਦੀ ਜ਼ਰੂਰਤ ਆ ਸਾਨੂੰ।
ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ ਇੱਧਰ ਦੀ।
ਹਾਂ, ਮਾਹੌਲ ਤਾਂ ਅਸਲ 'ਚ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣੂਗੀ, ਕਿਉਂਕਿ ਮਾਹੌਲ ਸਾਰਾ ਸਰਕਾਰ ਨੇ ਹੀ ਬਣਾਇਆ। ਕਿਸੇ ਹੋਰ ਇਲਾਕੇ 'ਚੋਂ ਨਹੀਂ ਜਾ ਰਹੇ, ਪੰਜਾਬ 'ਚੋਂ ਕਿਉਂ ਜਾ ਰਹੇ ਨੇ? ਇਹ ਸਾਰਾ ਸਰਕਾਰ ਦਾ ਤੰਤਰ ਹੁੰਦਾ, ਕੁਝ ਸਿਕਿਉਰਿਟੀ ਏਜੰਸੀਆਂ ਰਾਹੀਂ ਕੁਝ ਇਹੋ ਜਿਹਾ ਮਾਹੌਲ ਬਣਾਉਂਦੇ ਨੇ, ਅਸੀਂ ਭੇਡ ਚਾਲ ਹੋ ਕੇ ਮਗਰ ਲੱਗ ਜਾਂਦੇ ਹਾਂ ਤੇ ਆਪਦੇ ਬੱਚਿਆਂ ਨੂੰ ਬਾਹਰ ਭੇਜੀ ਜਾ ਰਹੇ ਹਾਂ। ਇਹ ਸਾਰੇ ਸਰਕਾਰਾਂ ਦੇ ਕੰਮ ਨੇ ਜੀ, ਕੁਝ ਖੁਫੀਆ ਤੰਤਰ ਕਰਦਾ।
ਬਾ- ਬਾਹਰ ਵੀ ਸੁਰੱਖਿਆ ਦੇਣਾ ਬਣਦਾ ਜੀ ਸਰਕਾਰਾਂ ਦਾ।
ਤੇ ਬਾਹਰ ਤਾਂ ਦੇਖੋ ਜੀ, ਜਿੰਨੀ ਕੁ ਹੈਗੀ ਸੁਰੱਖਿਆ ਹੈਗੀ ਆ ਉਹਨਾਂ ਦੀ ਤਾਂ, ਤੇ ਉਹ ਉਹਨਾਂ ਦਾ ਸਿਸਟਮ ਆ, ਉਹ ਕਰ ਵੀ ਲੈਣਗੇ, ਹੈਂਡਲ ਵੀ ਕਰ ਲੈਣਗੇ, ਇਨਸਾਫ ਵੀ ਮਿਲ ਜੇਗਾ, ਲੇਕਿਨ ਬੱਚਾ ਤਾਂ ਵਾਪਸ ਨਹੀਂ ਆਏਗਾ। ਪਰ ਜਿਹੜੀ ਉੱਥੇ ਨਫ਼ਰਤੀ ਹਿੰਸਾ ਤਾਂ ਉਹਦਾ ਤਾਂ ਕੋਈ ਜਵਾਬ ਨਹੀਂ ਨਾ ਹੈ, ਉਹਦਾ ਤਾਂ ਕੋਈ ਹੱਲ ਨਹੀਂ, ਸਰਕਾਰ ਉਹਦੀ ਕੋਈ ਸਿਕਿਉਰਿਟੀ ਨਹੀਂ ਕਰ ਸਕਦੀ।
ਹਲਕੇ 'ਚ ਦੂ- ਦੂਜੀ ਡੈਥ ਹੈ ਜੀ ਨੌਜਵਾਨ ਦੀ।
ਸੌਰੀ?
ਹਫਤੇ 'ਚ, ਸੌਰੀ, ਇਸ ਹਲਕੇ 'ਚ ਦੂਸਰੀ ਡੈਥ ਹੈ ਜੀ ਇਸ।
ਹਾਂਜੀ, ਇਸ ਹਲਕੇ 'ਚ ਦੂਸਰੀ ਡੈਥ ਆ ਤੇ ਲਗਭਗ ਇੱਕੋ ਹੀ ਗੱਲ ਆ ਦੋਨਾਂ ਦੇ ਵਿੱਚ।
ਉਸੇ ਤਰ੍ਹਾਂ ਕਤਲ ਹੋਇਆ।
ਹਾਂ, ਉਸੇ ਤਰ੍ਹਾਂ ਇੱਕੋ ਤਰੀਕੇ ਨਾਲ ਕਤਲ ਹੋਇਆ ਤੇ ਇੱਕੋ ਹੀ ਜਿਹੇ ਕਾਰਨ ਲੱਗਦੇ ਨੇ ਦੋਨਾਂ ਦੇ ਵਿੱਚ।
ਲੱਗਦਾ ਕਿ ਨਫ਼ਰਤ ਦਾ।
ਬਿਲਕੁਲ, ਮੈਨੂੰ ਤਾਂ ਟੋਟਲੀ ਇਹ ਨਫ਼ਰਤ ਦਾ ਸ਼ਿਕਾਰ ਹੋਇਆ ਲੱਗਦਾ ਸਾਡਾ ਬੱਚਾ।
ਇਹ ਦਸਤਾਰ ਬੰਨਣਾ ਜਾਂ ਸਰਦਾਰ ਹੋਣਾ, ਹਾਲਾਂਕਿ
ਹਾਂ, ਇਹ ਵੀ ਕਾਰਨ ਹੋ ਸਕਦਾ, ਹੋ ਸਕਦਾ ਉਹਨੂੰ ਮੁਸਲਮਾਨ ਸਮਝ ਕੇ ਤੇ ਹਿੰਸਾ ਦਾ ਸ਼ਿਕਾਰ ਹੋਇਆ ਹੋਵੇ, ਲੇਕਿਨ ਹੈ ਚਾਹੇ ਕਾਰਨ ਕੁਝ ਵੀ ਹੈ, ਹੈ ਤਾਂ ਨਸਲੀ ਹਿੰਸਾ ਹੀ ਨਾ, ਚਾਹੇ ਪੰਜਾਬੀ ਹੋਣ ਵਜ੍ਹਾ ਕਰਕੇ, ਚਾਹੇ ਸਿੱਖ ਹੋਣ ਵਜ੍ਹਾ ਕਰਕੇ, ਮੁਸਲਮਾਨ ਕਰਕੇ, ਏਸ਼ੀਅਨ ਕਰਕੇ, ਕੋਈ ਵੀ ਕਾਰਨ ਹੋ ਸਕਦਾ, ਲੇਕਿਨ ਅਲਟੀਮੇਟਲੀ ਤਾਂ ਨਫ਼ਰਤੀ ਹਿੰਸਾ ਹੈ।